'ਚ ਆ ਗਿਆ। ਮੇਰਾ ਰਹਿਬਰ ਮੇਰੇ ਸਾਹਮਣੇ ਹੈ। ਬਾੜੇ ਦੇ ਅੰਦਰ ਹੀ ਕਹਿੰਦੇ ਰੱਖੀ ਹੋਈ ਸੀ ਮੰਜੀ ਚੱਕ ਕੇ ਇੱਕ ਪਾਸੇ ਡਾਹਤੀ ਤੇ ਪਿਆਰ ਨਾਲ ਗੁਰੂ ਸਾਹਿਬ ਨੂੰ ਕਹਿੰਦਾ ਉਸ ਮੰਜੇ ਤੇ ਬਿਠਾਤਾ, ਕੋਲੇ ਅੱਗ ਬਾਲਤੀ ਤੇ ਫੇਰ ਆਪ ਮਸੰਦ ਨੂੰ ਬੁਲਾਉਣ ਲਈ ਚੁਬਾਰੇ ਵੱਲ ਭੱਜਿਆ ਜਾ ਰਿਹਾ ਹੈ। ਕਹਿੰਦੇ ਦਰਵਾਜ਼ਾ ਖੜਕਾਇਆ ਤੇ ਉੱਚੀ ਆਵਾਜ਼ 'ਚ ਬੋਲਿਆ, ਮਾਲਕ, ਮਾਲਕ, ਛੇਤੀ ਬੂਹਾ ਖੋਲ੍ਹੋ, ਉਹ ਆਏ ਨੇ। ਤਾਂ ਮਸੰਦ ਕਹਿੰਦਾ ਅੰਦਰੋਂ, ਕੌਣ ਆਏ ਨੇ ਇੰਨੀ ਰਾਤ ਨੂੰ? ਇਸ ਤਰ੍ਹਾਂ ਦੇ ਕਈ ਸਵਾਲ ਕਹਿੰਦੇ ਜਿਉਣੇ ਨੂੰ ਕੀਤੇ ਮਸੰਦ ਨੇ ਤੇ ਬੂਹਾ ਖੋਲ੍ਹਤਾ। ਕਹਿੰਦੇ ਜਦੋਂ ਪੂਰਨ ਨੇ ਸਵਾਲ ਕੀਤਾ ਵੀ ਕੌਣ ਆਏ ਨੇ, ਤਾਂ ਇਹਦਾ ਜਵਾਬ ਜਿਉਣੇ ਨੇ ਬੜੇ ਸਤਿਕਾਰ ਨਾਲ ਇਹ ਕਹਿੰਦਿਆਂ ਦਿੱਤਾ ਕਿ ਅਨੰਦਪੁਰੀ ਦੇ ਮਾਲਕ ਆਏ ਨੇ ਜੀ, ਗੁਰੂ ਗੋਬਿੰਦ ਸਿੰਘ ਜੀ। ਇੱਕ ਵਾਰੀ ਤਾਂ ਕਹਿੰਦੇ ਮਸੰਦ ਦਾ ਦਿਲ ਇਹ ਸੋਚ ਕੇ ਡੋਲ ਗਿਆ ਕਿ ਮੁਗਲ ਫੌਜਾਂ ਦਾ ਬਾਗੀ ਤੇ ਮੇਰੇ ਘਰ 'ਚ। ਫਿਰ ਉਹਨੇ ਕਹਿੰਦੇ ਹੌਸਲਾ ਕਰਕੇ ਪੁੱਛਿਆ, ਇਕੱਲੇ ਹੀ ਨੇ ਕਿ ਕੋਈ ਨਾਲ ਵੀ ਹੈ? ਤਾਂ ਜਿਉਣਾ ਕਹਿੰਦਾ, ਇਕੱਲੇ ਹੀ ਨੇ ਜੀ, ਹੱਥ 'ਚ ਨੰਗੀ ਤਲਵਾਰ ਹੈ ਤੇ ਪੈਰ ਚਿੱਕੜ ਨਾਲ ਲਿਬੜੇ ਹੋਏ ਨੇ, ਜਾਮਾ ਵੀ ਲੀਰੋ ਲੀਰ ਹੈ। ਤਾਂ ਮਸੰਦ ਕਹਿੰਦਾ ਆਪਣੇ ਨੌਕਰ ਨੂੰ, ਕਹਿੰਦਾ, ਫਿਰ ਤੂੰ ਕੀ ਕਿਹਾ? ਕਹਿੰਦਾ, ਮੈਂ ਕਿਹਾ ਕਿ ਮਸੰਦ ਜੀ ਆਰਾਮ ਕਰ ਰਹੇ ਨੇ, ਮੈਂ ਹੁਣੇ ਚੁਬਾਰੇ ਚੋਂ ਬੁਲਾ ਕੇ ਲਿਆਉਣਾ। ਆਪਣੇ ਮਾਲਕ ਨੂੰ ਕਹਿੰਦਾ, ਨਾਲੇ ਜੀ ਛੇਤੀ ਕਰੋ, ਉਹਨਾਂ ਨੂੰ ਸਾਫ਼ ਬਸਤਰ ਪਹਿਨਾਓ ਤੇ ਪਲੰਘ ਤੇ ਬਿਠਾ ਕੇ ਸੇਵਾ ਕਰੋ। ਤਾਂ ਮਸੰਦ ਕਹਿੰਦਾ, ਡੰਗਰਾ, ਤੂੰ ਇਹ ਕਿਉਂ ਕਹਿਣਾ ਸੀ? ਜਾਂ ਹੁਣ ਕਹਿ ਦੇ ਕਿ ਮੈਂ ਘਰੇ ਨਹੀਂ ਹੈਗਾ। ਹੁਣ ਇਹ ਸੁਣ ਕੇ ਕਹਿੰਦੇ ਜਿਉਣਾ ਬੜੇ ਭਾਰੀ ਕਦਮਾਂ ਦੇ ਨਾਲ ਚੁਬਾਰੇ ਤੋਂ ਹੇਠਾਂ ਉਤਰਿਆ। ਗੁਰੂ ਸਾਹਿਬ ਕਹਿੰਦੇ, ਜਿਉਣ ਜੋਗਿਆ, ਆ ਜਾ ਮੇਰੇ ਕੋਲ। ਕੀ ਕਹਿੰਦਾ ਫਿਰ ਪੂਰਨ ਮਸੰਦ? ਹੁਣ ਕਹਿੰਦੇ ਜਿਉਣੇ ਕੋਲੋਂ ਬੋਲਿਆ ਨਹੀਂ ਜਾ ਰਿਹਾ ਸੀ। ਉਹ ਬਸ ਰੋ ਰਿਹਾ ਸੀ।
ਕਹਿੰਦੇ ਗੁਰੂ ਸਾਹਿਬ ਨੇ ਜਿਉਣੇ ਦੀ ਕੰਧ ਤੇ ਹੱਥ ਫੇਰਦਿਆਂ ਉਹਨੂੰ ਸੀਸ ਦਿੰਦਿਆਂ ਕਿਹਾ, ਜਿਉਣਿਆ, ਵਕਤ ਪਏ ਤੋਂ ਤਾਂ ਪਰਛਾਵਾਂ ਵੀ ਸਾਥ ਛੱਡ ਦਿੰਦਾ ਹੈ। ਟਿਕੀ ਹੋਈ ਰਾਤ 'ਚ ਮੈਂ ਸਭ ਕੁਝ ਸੁਣ ਲਿਆ ਹੈ। ਕਹਿੰਦੇ ਚੰਗਾ ਫਿਰ ਅਸੀਂ ਚੱਲਦੇ ਹਾਂ, ਤੂੰ ਜਿਉਂਦਾ ਵਸਦਾ ਰਹਿ, ਤੇਰਾ ਕੋਈ ਕਸੂਰ ਨਹੀਂ, ਤੂੰ ਕਿਉਂ ਰੋ ਰਿਹਾ ਹੈ? ਇਹ ਤਾਂ ਪੂਰਨ ਹੀ ਹਰ ਵਾਰੀ ਸੱਦਾ ਦਿੰਦਾ ਹੁੰਦਾ ਸੀ ਘਰ ਆਉਣ ਦਾ, ਤਾਂ ਆਏ ਸੀ। ਕਹਿੰਦੇ ਜਿਉਣੇ ਨੇ ਮਿੱਟੀ ਵਾਲੀ ਖੂਹ ਦੀ ਟਿੰਡ 'ਚ ਕੁਛ ਅੱਗ ਪਾ ਕੇ ਉੱਤੋਂ ਰੱਸੀ ਵੀ ਬੰਨ੍ਹਤੀ ਤਾਂ ਕਿ ਰੱਸੀ ਟਿੰਡ ਚੁੱਕਣੀ ਸੌਖੀ ਰਹੇ। ਗੁਰੂ ਜੀ ਨੂੰ ਭਾਰੇ ਮਨ ਨਾਲ ਕਹਿੰਦੇ ਟਿੰਡ ਫੜਾਉਂਦਿਆਂ ਜਿਉਣਾ ਰੋ ਪਿਆ ਜਾਰੋ ਜ਼ਾਰ। ਕਹਿੰਦਾ, ਮਿਹਰਾਂ ਦਿਆ ਸਾਈਆਂ, ਮੈਂ ਗਰੀਬ ਤੇ ਲਾਚਾਰ ਬੰਦਾ ਬੇਵੱਸ ਹਾਂ, ਇਹ ਟਿੰਡ ਨਾਲ ਲੈ ਜਾਓ।